ਜਾਣੀ ਜਦੋਂ ਚੌਂਕੀਦਾਰ ਨੂੰ ਨਾਲ ਲੈ ਲੈਂਦੇ ਸੀ ਨਾ, ਚੌਂਕੀਦਾਰ ਨੂੰ ਫਿਰ ਕਹਿੰਦੇ ਸੀ ਆਂਡੇ ਬਣਾ ਕੇ ਲੈ ਕੇ ਆ। ਉਹਨਾਂ ਨੂੰ ਮੈਂ ਕਈ ਵਾਰ ਜਾਣੀ ਜਿਵੇਂ ਭੈਣ ਭਾਈ ਪਰਸਨਲੀ ਤੌਰ ਤੇ ਕਿਹਾ ਸੀ, ਤੁਸੀਂ ਪੀਣੀ ਸ਼ਰਾਬ ਪੀ ਲਿਆ ਕਰੋ ਵੀ ਪਰ ਇਹਨੂੰ ਨਾ ਪਿਲਾਇਆ ਕਰੋ, ਫਿਰ ਮੈਂ ਦੋ ਸੌ ਬੱਚੀਆਂ ਵੀ ਸਾਂਭਣੀਆਂ ਨੇ। ਇਹ ਮੈਸ ਦਾ ਗੇਟ ਖੁਲਾਉਂਦਾ ਆ ਕੇ ਆਂਡੇ ਬਣਾਉਣ ਨੂੰ ਕਹਿੰਦੇ ਸੀਗੇ ਤੇ ਨਹੀਂ ਸੁਣੀ ਉਹਨਾਂ ਨੇ। ਬਾਅਦ ਵਿੱਚ ਉਹਨਾਂ ਨੇ ਜਾਣੀ ਇਹੀ ਮੁੱਦਾ ਚੱਕਿਆ ਵੀ ਇੱਕ ਦਿਨ ਤਾਂ ਐਵੇਂ ਦਾ ਹੋਇਆ ਵੀ ਮੇਰੇ ਪਤੀ ਨੂੰ ਸੱਦਿਆ, ਉਹਨਾਂ ਦੇ ਸਾਹਮਣੇ ਮੈਨੂੰ ਅਪਸ਼ਬਦ ਬੋਲੇ ਤੇ ਭੈਣਾਂ ਤੱਕ ਦੀਆਂ ਗਾਲਾਂ ਵੀ ਕੱਢੀਆਂ ਤੇ ਕਿਹਾ ਤੈਨੂੰ ਇੱਥੋਂ ਭਜਾ ਦੂੰਗਾ ਮੈਂ, ਤੇਰੇ ਪੱਬ ਚ ਕਾਹਨੂੰ ਪੰਜ ਕੁੜੀਆਂ ਤੇਰੇ ਵਿਰੋਧ ਚ ਕਰੂੰਗਾ। ਤੇ ਮੈਂ ਕੰਨਿਆ, ਇੰਨਾ ਵੱਡਾ ਕੰਨਿਆ ਸਕੂਲ ਆ ਮਲੇਰਕੋਟਲੇ, ਮੈਂ ਤਾਂ ਉੱਥੇ ਇੰਨਾ ਵੱਡਾ ਕਾਂਡ ਕਰਕੇ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ? ਤੇ ਮੈਂ ਤਾਂ ਮੇਰੀ ਤਾਂ ਚੱਲਦੀ ਉਹ ਬਹੁਤ ਆ।
ਕੀ ਕਾਂਡ ਕੀਤਾ ਸੀ ਜਿਹੜਾ ਅ, ਤੁਹਾਡੇ
ਉੱਥੇ ਜੀ ਇਹਦੇ ਕੋਈ ਛੇੜਛਾੜ ਦਾ ਕਾਂਡ ਸੀਗਾ ਕਿਸੇ ਮੈਡਮ ਦੇ ਨਾਲ, ਉਹ ਇਹਦਾ ਸਾਬਤ ਹੋ ਗਿਆ ਸੀਗਾ।
ਹੂੰ।
ਹਾਂਜੀ, ਉੱਥੇ ਇਹਨੂੰ ਸਪੈਸ਼ਲ ਉਹ ਰਿਪੋਰਟ ਤੇ ਲਿਖਿਆ ਵੀ ਗਿਆ ਵੀ ਇਹਨੂੰ ਜਬਰੀ ਰਿਟਾਇਰ ਕੀਤਾ ਜਾਵੇ ਜਾਂ ਇਹਦੀ ਜੋ ਵੀ ਇਹਦੀ ਪੋਸਟਿੰਗ ਆ ਸਿਰਫ ਮੁੰਡਿਆਂ ਦੇ ਸਕੂਲ ਦੇ ਵਿੱਚ ਹੀ ਹੋਵੇ, ਕੁੜੀਆਂ ਦੇ ਸਕੂਲ ਦੇ ਵਿੱਚ ਇਹਦੀ ਪੋਸਟਿੰਗ ਨਾ ਹੋਵੇ। ਪਰ ਇਹ ਪਤਾ ਨਹੀਂ ਜਾਣੀ ਕਿਹੜੀ ਉਹ ਗੰਦੀ ਸਰਕਾਰ ਸੀ ਜਿਹਨੇ ਇਹਨਾਂ ਦਾ ਰਿਕਾਰਡ ਬਿਨਾਂ ਚੈੱਕ ਕੀਤੇ ਇਹਨਾਂ ਨੂੰ ਇੱਥੇ ਪ੍ਰਿੰਸੀਪਲ ਲਾਤਾ।
ਅਗਰ ਤੁਹਾਡੇ ਕਿੰਨੇ ਬੱਚੇ ਨੇ ਤੁਹਾਡੇ ਅੰਡਰ ਜਿਹੜੇ ਅ, ਜਿਨ੍ਹਾਂ ਤੁਸੀਂ ਦੇਖ ਰੇਖ ਕਰਦੇ?
ਮੇਰੇ ਅੰਡਰ ਜੀ ਦੋ ਸੌ ਬੱਚਾ।
ਦੋ ਸੌ ਬੱਚੇ।
ਹਾਂ, ਸਾਰੇ ਬੱਚੇ ਮਜਬੂਰ, ਗਰੀਬ, ਅਨਾਥ, ਬੇਸਹਾਰਾ, ਸਾਰੇ ਬੱਚੇ ਐਵੇਂ ਦੇ ਨੇਗੇ। ਉਹਨਾਂ ਨੂੰ ਜਾਣੀ ਇਸ ਟਾਈਮ ਤਾਂ ਅਸੀਂ ਵੀ ਇੰਨਾ ਕੁ ਦਬਾ ਲਿਆ ਸੀਗਾ ਉਹਨਾਂ ਨੇ ਵੀ ਵੀ ਸਾਡਾ ਖਾਣਾ ਪਾਣੀ ਵੀ ਦੁੱਭਰ ਹੋਇਆ ਪਿਆ ਸੀ। ਆ ਕੱਲ ਦੀ ਤਾਜ਼ਾ ਗੱਲ ਆ ਜੀ, ਬੱਚਿਆਂ ਦਾ ਪੇਪਰ ਸੀਗਾ ਤੇ ਸੁਨੇਹਾ ਦੇਤਾ ਵੀ ਮੈਂ ਨਹੀਂ ਬੱਚਿਆਂ ਨੂੰ ਲੈ ਕੇ ਜਾ ਸਕਦਾ, ਹੋਸਟਲ ਵਾਲਿਆਂ ਨੂੰ ਜਿਵੇਂ ਮਰਜ਼ੀ ਜਾਣ। ਹੁਣ ਜਿਨ੍ਹਾਂ ਦੇ ਜੀ ਨੇੜੇ ਤੇੜੇ ਦੇ ਪਿੰਡ ਸੀ ਜਾਂ ਕੋਈ ਹੈ ਸੀ ਘਰੇ ਲੈ ਕੇ ਜਾਣਾ, ਉਹ ਲੈ ਗਏ, ਪਰ ਮੇਰੇ ਬਾਕੀ ਦਸ ਬੱਚੇ ਉਹ ਕਿਹਦੇ ਨਾਲ ਜਾਣ? ਕਿਸੇ ਦੀ ਮਾਂ ਨਹੀਂ, ਕਿਸੇ ਦਾ ਪਿਓ ਨਹੀਂ, ਕਿਸੇ ਦਾ ਕੋਈ ਵੀ ਨਹੀਂ, ਉਹ ਕਿਹਦੇ ਨਾਲ ਜਾਣ? ਜਿੱਤਵਾਲ ਪੇਪਰ ਦੇਣ ਜਾਣਾ ਸੀ। ਫਿਰ ਉਹ ਜੀ ਮੈਂ ਆਪਦੇ ਵੱਲੋਂ ਆਪਦੇ ਸਿਰ ਤੇ ਪ੍ਰਬੰਧ ਕਰਕੇ ਉਹਨਾਂ ਦਾ ਪੇਪਰ ਦਵਾਇਆ।
ਬੱਚਿਆਂ ਦੀ ਪੜ੍ਹਾਈ ਤੇ ਉਸ ਮਾਹੌਲ ਦਾ ਕਿੰਨਾ ਕੁ ਅਸਰ ਲੱਗਿਆ ਤੁਹਾਨੂੰ?
ਕਿੰਨਾ ਕੁ ਜੀ ਅਸਰ ਹੀ ਅਸਰ ਆ ਜੀ। ਬੱਚੇ ਜਦੋਂ ਨਾ ਸ਼ਾਮ ਨੂੰ ਟਿਊਸ਼ਨ ਤੇ ਜਾਂਦੇ ਆ, ਉਹਨਾਂ ਨੂੰ ਉੱਥੇ ਡਰਾਇਆ ਜਾਂਦਾ, ਖਾਸ ਕਰਕੇ ਅੱਠਵੀਂ ਵਾਲਿਆਂ ਨੂੰ, ਕਹਿੰਦੇ ਮੈਂ ਤੁਹਾਡੇ ਨਾ ਗਿਆਰਾਂ ਬੱਚੇ ਤਾਂ ਫੇਲ ਕਰਨੇ ਹੀ ਕਰਨੇ ਨੇ। ਤੇ ਬਾਕੀ ਟਿਊਸ਼ਨ ਟਾਈਮ ਮੀਨਜ਼ ਆ ਨਹੀਂ ਸਕਦੇ ਜੈਂਟਸ ਉੱਤੇ, ਪਰ ਇਹਨਾਂ ਨੇ ਉੱਥੇ ਟਿਊਸ਼ਨ ਤੇ ਗੇੜਾ ਮਾਰਨਾ ਹੀ ਮਾਰਨਾ ਵਾ। ਤੇ ਮੈਨੂੰ ਸਖਤ ਮਨਾ ਕਰਿਆ ਹੋਇਆ ਵੀ ਟਿਊਸ਼ਨ ਟਾਈਮ ਨਹੀਂ ਜਾਣਾ, ਤੇ ਟਿਊਸ਼ਨ ਵਾਲੀਆਂ ਮੈਡਮਾਂ ਨੂੰ ਵੀ ਕਿਹਾ ਤੁਸੀਂ ਇਹਨੂੰ ਨਹੀਂ ਬੁਲਾਉਣਾ। ਨੌਵੀਂ ਦਸਵੀਂ ਨੂੰ ਸਖਤਾਈ ਕੀਤੀ ਹੋਈ ਆ ਵੀ ਤੁਸੀਂ ਕਿਸੇ ਵੀ ਬੱਚੇ ਨੇ ਸਵਾਲ ਪੁੱਛਣ ਨਹੀਂ ਜਾਣਾ, ਜਿਹੜਾ ਜਾਊਗਾ ਉਹਦੇ ਥੱਪੜ ਮਾਰ ਮਾਰ ਕੇ ਮੂੰਹ ਭੰਨ ਦੂੰ, ਲੱਤਾਂ ਤੋੜ ਦੂੰ।
ਅੱਛਾ, ਜਦੋਂ ਡਰਿੰਕ ਕਰਦੇ ਕਰਕੇ ਆਉਂਦੇ ਸੀ ਉਸ ਵੇਲੇ ਬੱਚਿਆਂ ਦੇ ਨਾਲ ਬਿਹੇਵੀਅਰ ਕਿੱਦਾਂ ਦਾ ਹੁੰਦਾ ਸੀ, ਗੱਲਬਾਤ ਕਿੱਦਾਂ ਦੀ ਹੁੰਦੀ ਸੀ?
ਸਰ, ਇਹ ਤਿੰਨ ਅਕਤੂਬਰ ਦੀ ਗੱਲ ਆ ਵੀ ਮੈਨੂੰ ਲੱਗਦਾ ਡਰਿੰਕ ਤਾਂ ਕੀ ਕੁਝ ਹੋਰ ਵੀ ਇਹਨਾਂ ਨੇ ਕੀਤਾ ਹੋਊਗਾ, ਕਿਉਂਕਿ ਚਾਰ ਵਜੇ ਤੋਂ ਲੈ ਕੇ ਪੌਣੇ ਸੱਤ ਵਜੇ ਤੱਕ ਇਹਨਾਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਰੀਟੇਟ ਕਰਿਆ।
ਉੱਥੇ ਜਾਣੀ ਬੱਚਿਆਂ ਨੂੰ ਇਹ ਮਨਾ ਰਹੇ ਸੀ ਵੀ ਤੁਸੀਂ ਵਾਰਡਨ ਨੂੰ ਕਹੋ, ਮੈਂ ਉਹ ਤੁਹਾਡੀ ਵਾਰਡਨ ਭਜਾਉਣੀ ਆ, ਮੈਂ ਰੱਖਣੀ ਨਹੀਂ ਹੈਗੀ। ਕੋਈ ਵੀ ਬੰਦਾ ਸੋਫੀਆ, ਉਹ ਕਦੇ ਵੀ ਐਵੇਂ ਦੇ ਵਰਡ ਯੂਜ਼ ਨਹੀਂ ਕਰਦਾ ਹੈਗਾ। ਜਦ ਕਿ ਵੀ ਜਦੋਂ ਵੀ ਬੱਚੀਆਂ ਨਾਲ ਗੱਲ ਕਰਨੀ ਆ ਤਾਂ ਕੋਈ ਲੇਡੀ ਜ਼ਰੂਰ ਨਾਲ ਹੋਣੀ ਚਾਹੀਦੀ ਆ। ਨਹੀਂ, ਇਹ ਬਹੁਤ ਜਿਹੜੇ ਸ਼ਬਦ ਉਦੋਂ ਬੋਲਦਾ ਸੀ ਨਾ, ਮੈਂ ਡੱਕਰ ਦੇਣੀ ਆ, ਮੈਂ ਤਾਂ ਇਹ ਭਜਾ ਦੇਣੀ ਆ, ਤੁਹਾਡੇ ਮੈਂ ਮੂੰਹ ਭੰਨ ਦੂੰ। ਕੋਈ ਵੀ ਖਾਸ ਕਰਕੇ ਪ੍ਰਿੰਸੀਪਲ ਤੇ ਵਿਦਿਆਰਥੀ ਨਾਲ ਐਵੇਂ ਦੀ ਲੈਂਗੁਏਜ ਨਹੀਂ ਵਰਤ ਸਕਦਾ ਹੈਗਾ। ਉਹ ਨਸ਼ੇ ਦੇ ਵਿੱਚ ਸੀ, ਇਸੇ ਕਰਕੇ ਹੀ ਉਹ ਐਵੇਂ ਦੇ ਯੂਜ਼ ਕਰ ਰਿਹਾ ਸੀ। ਚੌਵੀ ਤਰੀਕ ਨੂੰ ਵੀ ਜੀ ਨਸ਼ੇ ਦੇ ਵਿੱਚ ਸੀ, ਉਦਣ ਵੀ ਨਹੀਂ। ਉਹ ਪਹਿਲਾਂ ਬੱਚਿਆਂ ਦੀ ਗੱਲ ਸੁਣਦੇ ਜਾਂ ਮੈਨੂੰ ਵਿੱਚ ਬੁਲਾਉਂਦੇ ਵੀ ਕੀ ਗੱਲ ਹੋਈ ਆ। ਬੈਠਦੀ ਸਾਰੀ ਇਹ ਗੱਲ ਸੀ, ਤੁਹਾਡੇ ਕਰੈਕਟਰ ਸਰਟੀਫਿਕੇਟ ਨਹੀਂ ਦੇਣੇ ਤੁਹਾਨੂੰ, ਮੈਂ ਐਂ ਕਰ ਦੂੰ, ਵਾਹ ਕਰ ਦੂੰ।
ਤੇ ਅਹ, ਕੀ ਮੰਗ ਕਰਦੇ ਹੋ? ਕਿਉਂਕਿ ਅਹ, ਤੁਹਾਡੇ ਦੁਆਰਾ ਕਿਹਾ ਗਿਆ ਸੀ ਵੀ ਇਹ ਮਾਮਲਾ ਜਿਹੜਾ ਹੁਣ ਉੱਚੇ ਪੱਧਰ ਤੇ ਇਹਦੀ ਅਹ, ਕਹਿ ਲਈਏ ਇਨਕੁਆਇਰੀ ਹੋਊਗੀ, ਡੀਸੀ ਸਾਹਿਬ ਕੋਲੇ ਮੰਗ ਪੱਤਰ ਦਿੱਤਾ ਸੀ, ਕੀ ਭਰੋਸਾ ਦਵਾਇਆ ਜੀ ਉਹਨਾਂ ਨੇ?
ਹਾਂਜੀ। ਸਰ, ਉਹਨਾਂ ਨੇ ਇਨਕੁਆਰੀ ਲਾਈ ਆ। ਜਾਣੀ ਮੇਰੀ ਤਾਂ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ, ਇਹਨਾਂ ਨੇ ਮੈਨੂੰ ਸਾਥ ਦਿੱਤਾ ਵੀ ਬੱਚੀਆਂ ਨੂੰ ਬਚਾਇਆ ਜਾਵੇ, ਕੱਲ ਨੂੰ ਕੋਈ ਉਹ ਹਾਦਸਾ ਨਾ ਹੋ ਜੇ ਜਿਹਦੇ ਲਈ ਆਪਾਂ ਨੂੰ ਪਛਤਾਉਣਾ ਪਵੇ। ਜੋ ਹੋ ਰਹੇ ਨੇ ਉਹ ਸਾਖਸ਼ਾਤ ਦਿਸ ਰਹੇ ਨੇ, ਵੀ ਉਹ ਨਾ ਹੋ ਜੇ ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਲਿਆਂਦੀ ਜਾਵੇ। ਅੱਜ ਆ ਸਾਰੇ ਪਿੰਡ ਵਾਸੀ ਮੇਰੇ ਨਾਲ ਇਸੇ ਗੱਲ ਤੇ ਖੜੇ ਨੇ। ਮੈਂ ਵੀ ਇਹੀ ਪੁਕਾਰ ਕਰਦੀ ਆ ਵੀ ਮੈਨੂੰ ਮੈਨੂੰ ਬੇਸ਼ੱਕ ਇਹ ਹੁਣ ਕਹਿ ਦੇਣ ਰਿਜ਼ਾਈਨ ਦੇ ਕੇ ਮੈਂ ਘਰ ਚਲੀ ਜਾਊਂ ਵੀ, ਪਰ ਮੇਰੀਆਂ ਬੱਚੀਆਂ ਨੂੰ ਬਚਾਇਆ ਜਾਵੇ। ਮੇਰੀ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ।
ਤੇ ਪਿੰਡ ਵਾਸੀਆਂ ਅਹ, ਕਿਰਪਾਲ ਜੀ, ਤੁਹਾਡੇ ਪਿੰਡ ਦਾ ਜਿਹੜਾ ਵਿਵਾਦ ਹੈ ਇਸ ਵੇਲੇ ਹਾਈਲਾਈਟ ਹੋਇਆ ਹੋਇਆ ਹੈ ਤੇ ਅਹ, ਪਿੰਡ ਵਾਸੀਆਂ ਦਾ ਕੀ
ਮੈਨੂੰ ਕਿਰਪਾਲ ਸਿੰਘ। ਇਹਦਾ ਮਾਂ ਬਾਪ ਨਹੀਂ, ਇਹਦਾ ਮਾਂ ਨਹੀਂ ਤੇ ਇਹਦਾ ਬਾਪ ਨਹੀਂ ਹੈਗਾ, ਮਤਲਬ ਬਹੁਤ ਜ਼ਿਆਦਾ ਗਰੀਬ ਬੱਚੇ ਬਾਹਰ ਨੇ। ਉਹਨਾਂ ਦੇ ਵਧੀਆ ਭਵਿੱਖ ਲਈ, ਵਧੀਆ ਪੜ੍ਹਾਈ ਲਈ ਅਸੀਂ ਉਹਨਾਂ ਦੇ ਪੂਰਾ ਮਤਲਬ ਸਹਿਯੋਗ ਦੇ ਰਹੇ ਹਾਂ। ਲੇਕਿਨ ਇਹ ਦੋ ਸਾਲ ਹੋ ਗਏ, ਦੋ ਸਾਲ ਦੇ ਪ੍ਰਿੰਸੀਪਲ ਜਦੋਂ ਦਾ ਆਇਆ ਉਦੋਂ ਦਾ ਇਹ ਮਤਲਬ ਹੋਸਟਲ ਦੇ ਵਿੱਚ ਮਤਲਬ ਘਟਦੇ ਹੀ ਘਟਦੇ ਜਾ ਰਿਹਾ। ਬਹੁਤ ਹੀ ਗਲਤ ਹਰਕਤਾਂ ਕਰਦਾ ਹੈ। ਮਤਲਬ ਜੋ ਉੱਥੇ ਕੰਮ ਕਰ ਰਹੀਆਂ ਨੇ ਲੇਡੀਜ਼, ਉਹਨਾਂ ਨੂੰ ਬਹੁਤ ਗਲਤ ਬੋਲਦਾ, ਬਹੁਤ ਰਾ ਬੋਲਦਾ। ਅਸੀਂ ਵੀ ਦੋ ਵਾਰੀ ਗਏ ਆ ਉਹਦੇ ਕੋਲੇ ਵੀ ਭਾਈ ਤੂੰ ਆਹ ਗੱਲ ਹੈ, ਜੇ ਕੋਈ ਕੰਮ ਕਰਾਉਣਾ ਵੀ ਅਸੀਂ ਪੈਸੇ ਦੇ ਦਿਆ ਕਰਾਂਗੇ, ਪਰ ਇਹ ਤਾਂ ਹੁਣ ਆਪਣੇ ਖਾਣੇ ਬਣਾਉਣ ਵਾਸਤੇ ਰੱਖੇ ਨੇ, ਵੀ ਤੁਸੀਂ ਇਹਨਾਂ ਤੋਂ ਉਹ ਕੰਮ ਨਾ ਕਰੋ। ਉਹ ਕਹਿੰਦਾ ਨਾ ਜੀ, ਮੈਂ ਤਾਂ ਕਰਾਉਣੇ ਨਾ, ਤੁਸੀਂ ਕੌਣ ਸਾਨੂੰ ਰੋਕਣ ਵਾਲੇ? ਪੈਸੇ ਕੋ ਤੁਸੀਂ ਕਿਉਂ ਦੋਗੇ? ਅਸੀਂ ਜਦ ਸਾਡੇ ਕੋਲੇ ਰੱਖੇ ਨੇ, ਮੈਂ ਇਹਨਾਂ ਤੋਂ ਕੰਮ ਕਰਾਉਣਾ।
ਅੱਛਾ, ਪਿੰਡ ਦੀ ਮੌਜੂਦਾ ਪੰਚਾਇਤ ਦਾ ਸਟੈਂਡ ਕੀ ਹੈ ਇਸ ਦੇ ਉੱਤੇ? ਕਿਉਂਕਿ ਅਹ, ਕਹਿ ਲਈਏ ਵੀ ਅਹ, ਜੇ ਕੋਈ ਵੱਡਾ ਅਹ, ਹਾਦਸਾ ਵਾਪਰਦਾ ਜਾਂ ਕਹਿ ਲਈਏ ਕੋਈ ਘਟਨਾ ਵਾਪਰਦੀ ਹੈ ਕਿ ਉਸ ਵੇਲੇ ਹੀ ਜਾਗ ਆਊਗੀ ਪਿੰਡ ਦੇ ਹੋਰ ਜਿਹੜੇ ਲੋਕ ਨੇ? ਕਿਉਂਕਿ ਅਸੀਂ ਦੇਖਿਆ ਕਿ ਜ਼ਿਆਦਾ ਲੋਕ ਨੇ ਜਿਹੜੇ ਉਹ ਅੱਗੇ ਨਹੀਂ ਆ ਰਹੇ, ਸ਼ਾਇਦ ਡਰ ਸਤਾ ਰਿਹਾ ਕਿਸੇ ਦਾ।
ਇਹ ਡਰ ਸਤਾਏ। ਦੇਖੋ, ਪੰਚਾਇਤ ਬਹੁਤ ਵਧੀਆ, ਪੰਚਾਇਤ ਨੇ ਬਹੁਤ ਵਧੀਆ ਕੰਮ ਕਰੇ ਨੇ, ਇਹੀ ਗੱਲ ਨਹੀਂ ਕੋਈ, ਸਰਪੰਚ ਸਾਹਿਬ ਬਹੁਤ ਵਧੀਆ ਗੱਲ ਹੈ। ਲੇਕਿਨ ਉਹ ਜਦ ਉਹਨੂੰ ਵੀ ਉੱਥੇ ਕਹਿੰਦਾ ਮੇਰੀ ਸੁਣਦਾ ਹੀ ਨਹੀਂ, ਪ੍ਰਿੰਸੀਪਲ ਨਹੀਂ ਸੁਣਦਾ। ਉਹ ਵੀ ਫਿਰ ਜਾਣੋ ਹਟ, ਕਹਿੰਦਾ ਵੀ ਮੈਂ ਉੱਥੇ ਆਪਣੀ ਬੇਇੱਜ਼ਤੀ ਥੋੜ੍ਹਾ ਕਰਾਉਣੀ ਹੈ। ਇਸ ਗੱਲ ਕਰਕੇ ਉਹ ਵੀ ਮਤਲਬ ਪੰਚਾਇਤ ਦੇ ਦੋ ਵਾਰ ਤਾਂ ਪੰਚਾਇਤ 'ਚ ਹੀ ਮਾਫੀ ਮੰਗਿਆ। ਉਹ ਕਹਿੰਦਾ ਸੀ ਫਿਰ ਜਿਹੜੀ ਨਵੀਂ ਉਹ ਬਾਹਰ ਰੱਖੀ ਹੈ, ਕੁੱਕ ਰੱਖੀ ਹੈ, ਸਿਰਫ ਉਹਦੇ ਕਰਕੇ ਜ਼ਿਆਦਾ ਕੰਮ ਖਰਾਬ ਹੋ ਰਿਹਾ। ਉਹਨੂੰ ਪੰਚਾਇਤ ਦੇ ਵਿੱਚ ਮੰਨਿਆ ਸੀ ਮੈਂ ਇਹਨੂੰ ਦੋ ਮਹੀਨੇ ਹਟਾ ਦੂੰਗਾ, ਲੇਕਿਨ ਉਹ ਹਟਾਈ ਨਹੀਂ, ਉੱਥੇ ਦੀ ਉੱਥੇ ਫੇਰ ਹੈ। ਹਾਲਾਂਕਿ ਉਹ ਕ- ਇੱਕ ਆਪ ਰੱਖੀ ਹੈ, ਨਾਲ ਉਹ ਬੱਚੀ ਰਹਿੰਦੀ ਹੈ, ਉਹਦੀ ਕ- ਕੁੜੀ ਰਹਿੰਦੀ ਹੈ ਜਾਂ ਇੱਕ ਉਹਨਾਂ ਦੀ ਲੇਡੀ ਹੋਰ ਹੈ, ਉਹ ਪਤਾ ਨਹੀਂ ਕੌਣ ਆ ਉਹਨੇ, ਉਹ ਵੀ ਉੱਥੇ ਹੋਟਲ 'ਚ ਹੀ ਰਾਤ ਨੂੰ ਰਹਿੰਦੇ ਨੇ।
ਇਹਦੀ ਵੀ ਇਨਕੁਆਇਰੀ ਕਰੀ ਜਾਵੇ ਵੀ ਕੌਣ ਹੈ, ਵੀ ਕੌਣ ਆ ਉਹ, ਕੌਣ ਨਹੀਂ ਹੈ।
ਕਿਤੇ ਨਾ ਕਿਤੇ ਤੇ ਅ, ਤੁਸੀਂ ਵੀ ਅ, ਸਕੂਲ ਦੇ ਨਾਲ ਹੀ ਸੰਬੰਧਿਤ ਹੋ ਜੀ?
ਪ੍ਰਿਆ ਰਾਣੀ। ਹਾਂਜੀ ਸਰ, ਮੈਂ ਉੱਥੇ ਹੈੱਡ ਕੁੱਕ ਹਾਂ ਹੋਸਟਲ 'ਚ।
ਜੀ।
ਸਰ, ਮੈਂ ਤਾਂ ਚਾਰ ਮਹੀਨੇ ਹੋ ਗਏ ਰਿਜ਼ਾਈਨ ਮੈਡਮ ਨੂੰ ਦੇਤਾ ਸੀਗਾ ਵੀ ਮੈਂ ਲੱਗਣਾ ਨਹੀਂ ਹੈਗਾ, ਵੀ ਉੱਥੇ ਬਹੁਤ ਕੰਮ ਲਿਆ ਜਾ ਰਿਹਾ ਸਾਡੇ ਤੋਂ, ਮਜਬੂਰੀ ਤੇ।
ਤੁਸੀਂ ਐਜ ਏ ਕੁੱਕ ਜੁਆਇਨ ਕੀਤਾ ਸੀ ਜਾਂ ਉਹਨਾਂ ਨੇ ਗੱਲਬਾਤ ਪਹਿਲਾਂ ਕਰੀ ਸੀ ਵੀ ਅਸੀਂ ਅ, ਤੁਹਾਡੇ ਤੋਂ ਲੇਬਰ ਵੀ ਕਰਵਾਵਾਂਗੇ ਜੀ?
ਨਹੀਂ ਸਰ, ਮੈਨੂੰ ਨਹੀਂ ਸਰ, ਮੈਨੂੰ ਪੰਦਰਾਂ ਸਾਲ ਹੋ ਗਏ ਉੱਥੇ ਲੱਗੀ ਨੂੰ। ਹੁਣ ਸਰ ਦੋ ਸਾਲਾਂ ਤੋਂ ਜਦ ਦੇ ਪ੍ਰਿੰਸੀਪਲ ਸਰ ਆਏ ਨੇ, ਇਹਨਾਂ ਨੇ ਇੰਨਾ ਸਾਡੇ ਤੇ ਜ਼ੁਲਮ ਕਰੇ ਨੇ ਨਾ ਨਾ ਕਰਨ ਦੇ। ਤੇ ਦੇਖੋ, ਸਵੇਰੇ ਸਾਢੇ ਛੇ ਅਸੀਂ ਜਾਣਾ, ਡਿਊਟੀ ਦੇਖੋ ਸਾਡੀ, ਰਾਤ ਨੂੰ ਸਾਢੇ ਅੱਠ ਵਜੇ ਆਉਣਾ, ਤਿੰਨੋਂ ਟਾਈਮ ਖਾਣਾ ਸਾਡਾ ਦੋ ਸੌ ਬੱਚੇ ਦਾ। ਤੇ ਤੁਸੀਂ ਆਪ ਦੇਖੋ, ਆਪਾਂ ਘਰ ਇੱਕ ਘੰਟਾ ਰਸੋਈ 'ਚ ਕੰਮ ਕਰਕੇ ਥੱਕ ਜਾਂਦੇ ਹਾਂ, ਉੱਥੇ ਸਾਨੂੰ ਸਾਰਾ ਦਿਨ ਕੰਮ ਨਹੀਂ ਮੁੱਕਦਾ ਹੈਗਾ। ਫਿਰ ਉਸ ਦੇ ਬਾਵਜੂਦ ਜਿਹੜਾ ਘੰਟਾ ਕੁ ਫ੍ਰੀ ਹੁੰਦਾ ਸੀ ਸਾਡੇ ਕੋਲ, ਦੋ ਘੰਟੇ, ਕਹਿੰਦੇ ਸੀ ਉੱਧਰ ਚੱਲੋ ਜੀ ਕੰਮ ਕਰਨ। ਇੱਥੋਂ ਤੱਕ ਕਿ ਸਾਡੇ ਤੋਂ ਬਾਹਰ ਸੜਕ ਤੇ ਵੀ ਸਫਾਈ ਕਰਵਾਈ ਹੈ ਇਹਨਾਂ ਨੇ ਸਕੂਲ ਦੇ ਬਾਹਰਲੇ ਪਾਸੇ।
ਕੀ ਲੱਗਦਾ ਵੀ ਜਾਣ ਕੇ ਹਰਾਸ ਕੀਤਾ ਜਾ ਰਿਹਾ ਸੀ ਤੁਹਾਨੂੰ?
ਸਰ, ਜੇ ਅਸੀਂ ਕੁਝ ਕਹਿੰਦੇ ਸੀ ਉਹਨਾਂ ਨੂੰ ਤਾਂ ਉਹ ਕਹਿੰਦੇ ਸੀ ਵੀ ਤਨਖਾਹ ਨਹੀਂ ਮਿਲਦੀ ਤੁਹਾਨੂੰ, ਤਨਖਾਹ ਮਿਲ ਰਹੀ ਹੈ। ਸਰ, ਉਹਨਾਂ ਨੂੰ ਤਾਂ ਅਸੀਂ ਕੀ ਕਹਿਣਾ, ਸਰ ਨੂੰ ਚੌਂਕੀਦਾਰ ਨੂੰ ਭੇਜਦੇ ਸੀ ਵੀ ਉਹਨਾਂ ਨੂੰ ਸੱਦ ਕੇ ਲਿਆਓ। ਅਸੀਂ ਉਹਨਾਂ ਨੂੰ ਕਹਿਣਾ ਅੰਕਲ ਵੀ ਅਸੀਂ ਹੁਣ ਇੱਧਰ ਖਾਣਾ ਬਣਾਈਏ ਜਾਂ ਉੱਧਰ ਜਾਈਏ? ਕਹਿੰਦੇ ਜੀ ਮੈਨੂੰ ਨਹੀਂ ਪਤਾ ਬਈ, ਪ੍ਰਿੰਸੀਪਲ ਸਰ ਨੇ ਬੁਲਾਇਆ, ਮੌਕੇ ਦੇ ਅਫਸਰ ਨੇ ਕਹਿਣਾ ਤਾਂ ਮੰਨਣਾ ਹੀ ਪਊਗਾ।
ਹੂੰ।
ਇਹੋ ਜਿਹਾ ਕੁਝ ਕਿਹਾ ਜਾਂਦਾ ਸੀ ਸਾਨੂੰ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਸਰ, ਮੇਰੀ ਤਾਂ ਇਹੀ ਮੰਗ ਹੈ ਕਿ ਪ੍ਰਿੰਸੀਪਲ ਸਰ ਨੂੰ ਇੱਥੋਂ ਬਦਲੀ ਕਰਾਉਣੀ ਚਾਹੀਦੀ ਹੈ, ਇੱਥੋਂ ਜਾਣਾ ਚਾਹੀਦਾ ਹੈ। ਇਹਨਾਂ ਨੂੰ ਵੈਸੇ ਤਾਂ ਡਿਊਟੀ ਵੀ ਨਾ ਦਿਓ ਜਿਹੋ ਜਿਹੇ ਇਹਨਾਂ ਦੇ ਹਰਕਤਾਂ ਨੇ, ਠੀਕ ਹੈ ਨਾ? ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਹੋਣੀ ਚਾਹੀਦੀ ਹੈ ਤਾਂ ਜੋ ਸਾਡੀਆਂ ਬੱਚੀਆਂ ਆਪਣਾ ਦੁੱਖ ਸੁੱਖ ਉਹਨਾਂ ਨਾਲ ਕਰ ਸਕਣ ਸਾਂਝਾ, ਤਕਲੀਫ ਹੈ ਕੋਈ ਦੱਸ ਸਕਣ। ਸਾਡੇ ਵੱਲੋਂ ਸਰ ਬੱਚਿਆਂ ਨੂੰ ਪੁੱਛ ਲਓ, ਜੇ ਕੋਈ ਤਕਲੀਫ ਹੈ ਅਸੀਂ ਜ਼ਿੰਮੇਵਾਰ ਹਾਂ ਉਹਨਾਂ ਦੇ।
ਕਿਤੇ ਨਾ ਕਿਤੇ ਸੰਦੀਪ ਜੀ, ਤੇ ਤੁਹਾਡੇ ਬੱਚੇ ਪੜ੍ਹਦੇ ਨੇ?
ਦੀਪ ਕੌਰ ਹੈ। ਹਾਂਜੀ, ਮੇਰੀ ਬੇਟੀ ਪੜ੍ਹਦੀ ਹੈ ਜੀ।
ਅਹ ਕਿਹੜੇ ਕਿੱਥੋਂ ਤੁਸੀਂ ਲੋਕਲ ਹੋ?
ਨਹੀਂ ਜੀ, ਮੈਂ ਨਾਭੇ ਤੋਂ ਆਈ ਹਾਂ।
ਨਾਭੇ ਤੋਂ। ਤੇ ਅਹ, ਅਹ, ਜਿਹੜਾ ਵਿਵਾਦ ਹੈ, ਤੁਹਾਡੇ ਤੇ ਕਿੰਨਾ ਕੁ ਅਸਰ ਪਿਆ ਇਸ ਚੀਜ਼ ਦਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਸਰ, ਬੱਚਿਆਂ ਨੂੰ ਪੜ੍ਹਨ ਲਈ ਟਿਊਸ਼ਨ ਨਹੀਂ ਦੇ ਰਹੇ, ਪਾਣੀ ਪੀਣ ਨਹੀਂ ਜਾ ਰਹੇ, ਕਿ ਤੁਹਾਡੇ ਥੱਪੜ ਮਾਰੂ ਮੈਂ, ਇਹ ਕਰੂੰ, ਤੁਹਾਡੇ ਅੰਕ ਘੱਟ ਲਾਊਂ। ਇਸ ਤਰ੍ਹਾਂ ਪ੍ਰਿੰਸੀਪਲ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ। ਛੁੱਟੀ ਹੁੰਦੀ ਆਪਦੇ ਘਰ ਜਾਵੇ, ਦਾਰੂ ਪੀ ਕੇ ਹੋਸਟਲ 'ਚ ਆਉਣ ਦਾ ਪ੍ਰਿੰਸੀਪਲ ਦਾ ਕੋਈ ਮਤਲਬ ਨਹੀਂ ਹੈਗਾ।
ਕੀ ਨਾਮ ਹੈ ਸਰ ਆਪਣਾ ਜੀ?
ਅ, ਹਰਜਿੰਦਰ ਸਿੰਘ ਜੀ।
ਤੇ ਤੁਸੀਂ ਸਕੂਲ ਦੇ ਪ੍ਰਿੰਸੀਪਲ ਹੋ ਸਰ?
ਹਾਂਜੀ।
ਅੱਛਾ ਸਰ, ਤੁਹਾਡੇ ਉੱਤੇ ਅ, ਸਕੂਲ ਦੀ ਵਾਰਡਨ ਅਤੇ ਹੈੱਡ ਕੁੱਕ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਵੀ ਤੁਸੀਂ ਡਰਿੰਕ ਕਰਕੇ ਜਿਹੜਾ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ ਤੇ ਅ, ਮਤਲਬ ਹੋਸਟਲ ਦੇ ਵਿੱਚ ਜੋ ਬੱਚੀਆਂ ਨੇ ਤਕਰੀਬਨ ਉਹਨਾਂ ਨਾਲ ਵੀ ਗਾਲੀ ਗਲੋਚ ਕਰਦੇ ਸੀ ਸਰ।
ਸਰ, ਜਿਹੜੇ ਇਹ ਇਲਜ਼ਾਮ ਨੇ ਇਹ ਬਿਲਕੁਲ ਹੀ ਝੂਠੇ ਨੇ। ਜਿਹੜੀ ਮੇਰੀ ਇਨਕੁਆਰੀ ਆ ਉਹ ਮਾਨਯੋਗ ਡੀਸੀ ਸਾਹਿਬ ਕੋਲੇ ਪੈਂਡਿੰਗ ਪਈ ਆ। ਜਿੰਨਾ ਚਿਰ ਉਹ ਇਨਕੁਆਰੀ ਦਾ ਪੈਂਡਿੰਗ ਕੋਈ ਸਲੂਸ਼ਨ ਨਹੀਂ ਹੁੰਦਾ, ਇਸ ਰਿਗਾਰਡਿੰਗ ਮੈਂ ਹੋਰ ਕੋਈ ਗੱਲ ਨਹੀਂ ਕਰਨੀ ਚਾਹੁੰਦਾ।
ਪੇਪਰਾਂ ਬਾਰੇ ਵੀ ਸਰ ਕਹਿ ਰਹੇ ਵੀ ਬੱਚੇ ਕੱਲ੍ਹ ਪੇਪਰ ਸੀ ਬੱਚਿਆਂ ਦੇ, ਵੀ ਤੁਸੀਂ ਕਿਹਾ ਸੀ ਪੇਪਰ ਨਹੀਂ ਲਵਾਉਣੇ ਸੀ, ਦਿੱਤੇ ਨੇ ਪੇਪਰ ਦੇ ਬੱਚਿਆਂ ਨੇ ਉਸ ਸੰਬੰਧ ਵਿੱਚ?
ਬੱਚੇ ਸਰ ਸਾਰੇ ਪੇਪਰ ਦੇ ਕੇ ਆਏ ਨੇ।
ਤੇ ਉਹ
ਇੱਕ ਸ- ਇੱਕ ਸਰ ਹੋਰ ਲੈ ਜੀ, ਤੁਸੀਂ ਪਹਿਲਾਂ ਵੀ ਜ- ਜਿਹੜੇ ਤੁਸੀਂ ਮਲੇਰਕੋਟਲੇ ਕੰਨਿਆ ਸਕੂਲ ਦੇ ਵਿੱਚ ਸੀਗੇ ਪਰ
ਉਹ ਸਰ ਪੁਰਾਣਾ ਮੈਟਰ, ਉਹਦੇ ਰਿਗਾਰਡਿੰਗ ਮੈਂ ਕੋਈ ਗੱਲ ਨਹੀਂ ਕਰਨੀ
ਬਹੁਤ ਬਹੁਤ ਸ਼ੁਕਰੀਆ।
ਚਾਹੁੰਦਾ। Thank.